ਭਗਵੰਤ ਮਾਨ ਨੇ, ਉਹਨਾਂ ਨੇ ਹਜੇ ਤੱਕ ਕੋਈ ਆਪਾਂ ਨੂੰ ਉਹ ਨਹੀਂ ਸੰਕੇਤ ਨਹੀਂ ਦਿੱਤਾ ਵੀ ਕੋਈ ਵਧੀਆ ਆਪਾਂ ਨੂੰ ਮਿਲਿਆ ਹੋਵੇ। ਹੁਣ ਉਹ ਬੱਸਾਂ ਵੀ ਬੰਦ ਕਰ ਰਹੇ ਨੇ, ਤਿੰਨ ਦਿਨ ਵਾਸਤੇ ਬੱਸਾਂ ਦੀ ਜਿਹੜੀ ਆਵਾਜਾਈ ਆ ਬੰਦ ਹੋ ਰਹੀ ਹੈ।
ਹਾਂ ਹਾਂ
ਸਿੱਧੇ ਜਾਂ ਸਿੱਧੇ ਤੌਰ ਤੇ ਐਂ ਸਮਝ ਲਓ ਵੀ ਕਿਸਾਨੀ ਧਰਨੇ ਨੂੰ ਢਾਹ ਲਾਉਣ ਦੀ ਗੱਲ ਚੱਲ ਰਹੀ ਆ। ਜੇ ਉਹ ਮਦਦ ਨਹੀਂ ਕਰ ਸਕਦੇ ਤਾਂ ਉਹ ਇਹੋ ਜਿਹੀਆਂ ਚਾਲਾਂ ਤਾਂ ਨਹੀਂ ਚੱਲਣੀਆਂ ਚਾਹੀਦੀਆਂ।
ਜਿਹੜੀ ਇਹ ਸਟੇਟ ਹੈ ਨਾ, ਇਹ ਆਪੋਜੀਸ਼ਨ ਸਟੇਟ ਹੈ, ਇਹਦੇ ਕਰਕੇ ਸੈਂਟਰ ਦਾ ਉੱਪਰੋਂ ਡੰਡਾ ਹੈ ਨਾ, ਪਰ ਉਹ ਤੇ ਡਰਦੇ ਨਹੀਂ ਇਹ ਕਰ ਰਹੇ।
ਹੂੰ ਹੂੰ ਹੂੰ
ਤੇ ਬਾਕੀ ਅੱਜ ਦਾ ਉਹਦਾ ਬਿਆਨ ਅੱਜ ਅੱਜ ਤਾਂ ਉਹਨੇ ਦਿੱਤਾ ਵੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ, ਬਾਕੀ ਅਸੀਂ ਮੈਨੂੰ ਸਰਦਾਰ ਡੱਲੇਵਾਲ ਸਾਹਿਬ ਨੂੰ ਅਸੀਂ ਨਹੀਂ ਇਸ ਤਰ੍ਹਾਂ ਹੁੰਦੇ ਸੀ, ਉਹ ਕਹਿੰਦੇ ਮੈਡੀਕਲ ਸਹਾਇਤਾ ਦੇਵਾਂਗੇ, ਪਰ ਉਹਨਾਂ ਚਿਰ ਮੈਡੀਕਲ ਸਹਾਇਤਾ ਤੁਸੀਂ ਕਿੱਥੇ ਦੇ ਦੋਗੇ ਜਿੰਨਾ ਚਿਰ ਸਾਡਾ ਸਾਡੇ ਮੰਗਾਂ ਨਹੀਂ ਮੰਨ ਹੁੰਦੀਆਂ, ਉਹਨਾਂ ਚਿਰ ਤਾਂ ਸਾਡਾ ਹੀਰਾ ਉੱਠ ਨਹੀਂ ਸਕਦਾ।
ਹੂੰ
ਉਹ ਕਹਿੰਦਾ ਵੀ ਜਿੰਨਾ ਚਿਰ ਸਾਡਾ ਸੰਘਰਸ਼ ਚੱਲੂਗਾ, ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਓਨਾ ਚਿਰ ਮੈਂ ਤਾਂ ਇੱਥੇ ਹੀ ਪ੍ਰਾਣ ਤਿਆਗ ਦੂੰਗਾ। ਸੈਂਟਰ ਬਿਲਕੁਲ ਨਹੀਂ ਬੋਲ ਰਹੀ, ਚੁੱਪ ਕਰੀ ਬੈਠ, ਚੁੱਪ ਧਾਰੀ ਬੈਠੀ ਹੈ। ਹਾਂ
ਨਹੀਂ, ਜੇ ਆਪਾਂ ਜੀ ਇਹ ਇਹ ਸੰਘਰਸ਼ ਨਾ ਲੜਿਆ ਜਾਂ ਆਪਾਂ ਮੰਨ ਲਓ ਨਾ ਅੱਗੇ ਆਏ, ਜਿਹੜਾ ਹਾਲ ਇਸ ਵਾਰ ਝੋਨੇ ਦਾ ਹੋਇਆ ਇਹੀ ਹਾਲ ਅੱਗੇ ਹੋਣਾ।
ਹਾਂਜੀ, ਬਿਲ ਬਿਲਕੁਲ ਬਿਲਕੁਲ, ਉਹ ਤਾਂ ਸਪਸ਼ਟ ਦਿਖ ਰਿਹਾ, ਉਹ ਤਾਂ ਸਾਹਮਣੇ ਦੇਖ ਸੀਸਾ ਦਿਖ ਰਿਹਾ।
ਹਾਂਜੀ ਹਾਂ,
ਇਹਨਾਂ ਨੇ ਐਤਕੀ ਸੀਸਾ ਦਿਖਾਤਾ, ਗਾਹਾਂ ਦਾ ਜਿਹੜਾ ਆਉਣਾ ਟਾਈਮ ਪਤਾ ਨਹੀਂ ਉਹ ਕਿਹਾ ਜਾਉਣਾ, ਉਹਦੇ ਨਾਲ ਤਾਂ ਸਾਡਾ ਬਿਲਕੁਲ ਹੀ ਨੁਕਸਾਨ ਹੋ ਜਾਊਗਾ ਜੇ ਕਿਤੇ ਅਸੀਂ ਨਾ ਮੌਕਾ ਸਾਂਭਿਆ। ਆਹ ਦੇਖ ਲਓ, ਮੱਧ ਪ੍ਰਦੇਸ਼ ਦੇ ਬੈਠੇ ਨੇ ਆਏ, ਬਿਹਾਰ ਦੇ ਬੈਠੇ ਨੇ ਆਏ, ਆ ਰਹੇ ਨੇ।
ਆਪਦਾ ਬੈਠਾ। ਬਿਹਾਰ ਦੇ ਵੀ ਉਹ ਹੋਟਲ ਕੋਲ ਬੈਠੇ ਨੇ।
ਤੁਸੀਂ ਦੇਖਿਓ ਕੱਲ੍ਹ ਨੂੰ ਕਿੰਨਾ ਬਾਹਰਲੀ ਸੰਗਤ ਨੇ ਕਿੰਨਾ ਆਉਣਾ।
ਹਾਂਜੀ ਹਾਂ,
ਹਾਂ, ਬਹੁਤ ਭਰਮਾ ਇਕੱਠ ਹੋਣਾ, ਸਰਕਾਰ ਨੂੰ ਹਿਲਾ ਜੜ੍ਹਾਂ ਹਿਲਾ ਕੇ ਦਿਖਾਈਆਂ ਜਾਣਗੀਆਂ।
ਸਰਕਾਰ ਤਾਂ ਜੀ ਘਬਰਾਈ ਹੋਈ ਹੈ, ਇੱਕ ਬਸ ਦਿਖਾ ਨਹੀਂ ਰਹੀ, ਕਿਉਂਕਿ ਇਹਨਾਂ ਕੋਲ ਇੰਟੈਲੀਜੈਂਸੀ ਤਾਂ ਸਾਰੀ ਹੈਗੀ ਹੈ।
ਘਬਰਾਈ, ਹਾਂ ਹਾਂ,
ਇੱਕ
ਸਭ ਜਾਂਦੀ ਹੈ ਇਹਨਾਂ ਨੂੰ, ਸਾਰੀ ਭੋਰਾ ਭੋਰਾ ਗੱਲ ਜਾਂਦੀ ਹੈ, ਪਰ ਇੱਕ ਚੁੱਪ ਕਰੀ ਬੈਠੀ ਹੈ।
ਕੋਈ ਵੀ ਬੰਦਾ ਆਪਣਾ ਜਿਹੜਾ ਜਾਨ ਦੀ ਬਾਜੀ ਨਹੀਂ ਖੇਡਦਾ ਜੀ। ਅਕਸਰ ਤਾਂ ਮੰਨਿਆ ਜਾਂਦਾ ਕਿ ਜਿਹੜੇ ਪ੍ਰਧਾਨ ਨੇ ਉਹ ਲੋਕਾਂ ਨੂੰ ਅੱਗੇ ਕਰਦੇ ਨੇ ਮਰਨ ਵਾਸਤੇ। ਪਹਿਲਾ ਪ੍ਰਧਾਨ ਆ ਜਿਹੜਾ ਮਤਲਬ ਆਪ ਮੂਹਰੇ ਹੋ ਕੇ ਬੈਠਾ।
ਦੇਖੋ, ਪਹਿਲਾਂ ਕਹਿ ਰਹੇ ਸੀ ਪਿੱਛੇ ਲੋਕ ਵੀ ਉਹਨਾਂ ਨੂੰ ਬੰਦਿਆਂ ਨੂੰ ਮਰਾਈ ਜਾਂਦੇ ਨੇ, ਪ੍ਰਧਾਨ ਪਿੱਛੇ ਬੈਠੇ ਜਾਂਦੇ ਨੇ। ਇਹ ਸਾਡੇ ਸਿਰਫ ਇਸ ਪ੍ਰਧਾਨ ਨੇ ਡੱਲੇਵਾਲ ਸਾਹਿਬ ਨੇ ਆਪਣਾ ਉਹ ਦਿਖਾ ਕੁਰਬਾਨੀ ਦਿਖਾਈ ਹੈ ਵੀ ਮੈਂ ਜਾਊਂ ਮੂਹਰੇ, ਵੀ ਆਪਣੇ ਬੱਚਿਆਂ ਨੂੰ ਜਾਂ ਆਪਣੇ ਬੰਦਿਆਂ ਨੂੰ ਨਹੀਂ ਮੂਹਰੇ ਕਰਨ ਦਾ, ਮੈਂ ਆਪ ਕੁਰਬਾਨੀ ਕਰੂੰਗਾ।
ਹਾਂਜੀ ਹਾਂ। ਹੂੰ
ਦੇਖੋ, ਸਾਡਾ ਜਿਹੜਾ ਸੀ ਐਮ ਹੈ, ਸਾਰੇ ਆਉਂਦੇ, ਉਹ ਬਾਕੀ ਸਿਆਸੀ ਪਾਰਟੀਆਂ ਦੂਸਰੀਆਂ ਜਿਹੜੀਆਂ ਸਾਰਿਆਂ ਦੇ ਇੱਥੇ ਨੁਮਾਇੰਦੇ ਆਏ ਨੇ, ਕੱਲਾ ਕੱਲਾ ਇੱਥੇ ਆਏ ਨੇ, ਤੇ ਬਸ ਇਹੀ ਗੱਲ ਆ ਵੀ ਉਹ ਨਹੀਂ ਆ ਰਿਹਾ ਇੱਥੇ।
ਹੂੰ ਉਹ ਤਾਂ ਨਹੀਂ ਆ ਰਿਹਾ, ਉਹਦੀ ਕੁਰਸੀ ਖਿੱਚੀ ਜਾਣੀ ਹੈ ਜੀ ਫਿਰ।
ਉਹ ਊਂ ਕਹੀ ਜਾਂਦਾ ਮੈਂ ਜੱਟ ਹਾਂ, ਮੈਂ ਜ ਉਹ ਜੱਟ, ਮੈਂ ਜੱਟਾਂ ਨਾਲ ਆ, ਮੈਂ ਸਾਰੇ ਪਰਿਵਾਰ ਨਾਲ ਆ, ਜੱਟ ਭਾਈਆਂ ਨਾਲ ਆ, ਇਹ ਸਭ ਡਰਾਮੇ ਕਰ ਰਿਹਾ ਉਹ।
ਜੇ ਭਗਵੰਤ ਮਾਨ ਉਰੇ ਆਊਗਾ ਉਹਦੀ ਕੁਰਸੀ ਚੱਕ ਲੈਣਗੇ।
ਹਾਂ, ਇੱਕ ਉੱਪਰ ਡਰਦਾ ਉਹਨਾਂ ਦੇ ਵੀ ਮੇਰੀ ਕੁਰਸੀ ਨਾ ਹਿੱਲ ਜਾਏ ਸੈਂਟਰ ਤੋਂ।
ਖਨੌਰੀ ਬਾਰਡਰ ਦੇ ਉੱਤੇ ਅਸੀਂ ਖੜ੍ਹੇ ਹਾਂ ਅਤੇ ਸਾਡੇ ਨਾਲ ਬਲਾਕ ਸਰਹੰਦ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਨਾਲ ਜਿਹੜੇ ਪ੍ਰਧਾਨ ਜੀ, ਬਲਾਕ ਪ੍ਰਧਾਨ ਨੇ, ਉਹ ਜੁੜੇ ਹੋਏ ਨੇ ਅਤੇ ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਅਸੀਂ ਪੁੱਛਦੇ ਹਾਂ ਕਿ ਜਿਹੜੀ ਮੋਰਚੇ ਦੀ ਸਥਿਤੀ ਇਸ ਟਾਈਮ ਕੀ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ। ਜਿਹੜੀ ਅਤੇ ਮੋਰਚੇ ਦੀ ਸਥਿਤੀ ਕੀ ਹੈ ਜੀ ਇਸ ਟਾਈਮ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚੇ ਸਥਿਤੀ ਬਹੁਤ ਤਕੜੀ ਹੈ, ਆਹ ਦੇਖ ਲਓ ਤੁਹਾਡੇ ਸਾਹਮਣੇ ਜਿਵੇਂ ਸੰਗਤ ਆ ਰਹੀ ਹੈ।
ਹੂੰ
ਹੁਣ ਤੇ ਹੀ ਸੰਗਤ ਜਿਹੜੀ ਬਾਹਰੋਂ ਆਉਣਾ ਸੰਗਤ ਨੇ, ਉਹ ਹੁਣੇ ਸੰਗਤ ਬਹੁਤ ਭਾਰੀ ਇਕੱਠ ਨਾਲ ਆ ਰਹੀ ਹੈ, ਉੱਥੇ ਅੱਗੇ ਮੰਡਾਲ ਭਰ ਰਿਹਾ ਹੈ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਪਤਾ ਵੀ ਇੱਥੇ ਧਰ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਮਿਲਣੀ, ਇਹੋ ਜਿਹਾ ਹਾਲਤ ਹੋ ਜਾਣੀ ਹੈ। ਕਿਉਂ ਦੁਨੀਆ ਬਹੁਤ ਉਤਸ਼ਾਹ ਹੈ, ਪੰਜਾਬ ਬੰਦ ਦੇ ਹੀ ਪਤਾ ਲੱਗ ਗਿਆ ਲੋਕਾਂ ਦਾ ਵੀ ਕਿਸ ਤਰ੍ਹਾਂ ਲੋਕਾਂ ਦਾ ਇਕੱਠ ਹੋਣਾ ਇੱਥੇ। ਕੋਈ ਜਿਹੜੀਆਂ ਦੂਸਰੀਆਂ ਪਾਰਟੀ ਸਾਡੇ ਵੀਰਾਂ ਨੇ ਪਿੱਛੇ ਹਟੇ ਹੋਏ ਨੇ, ਉਹਨਾਂ ਦੇ ਨਾਲ ਨਾਲ ਜਿਹੜੇ ਕਿਸਾਨ ਵੀਰ ਸੀ ਉਹ ਸਾਰੇ ਹੀ ਆ ਰਹੇ ਨੇ। ਉਹ ਕਹਿੰਦੇ ਵੀ ਜੇ ਹੁਣ ਨਹੀਂ ਜਾਵਾਂਗੇ ਤਾਂ ਅਸੀਂ ਫਿਰ ਕਦ ਜਾਵਾਂਗੇ? ਜਾਂ ਸਾਡਾ ਹੀਰਾ, ਹਾਂ, ਜਾਂ ਸਾਡਾ ਸਾਡਾ ਹੀਰਾ ਪ੍ਰਧਾਨ ਸਾਡਾ ਇੱਕ ਆਪਣੀ ਸਿਹਤ ਨਾਲ ਉਹ ਖੇਡ ਰਿਹਾ ਹੈ, ਵੀ ਇਹਦੇ ਉੱਪਰ ਦੀ ਫਿਰ ਕਦ ਜਾਵਾਂਗੇ ਅਸੀਂ?
ਫੇਰ ਤਾਂ ਆਉਣ ਦਾ ਵੀ ਕੋਈ ਫਾਇਦਾ ਨਹੀਂ ਜੀ ਜੇ ਹੁਣ ਨਾ ਆਏ।
ਬਾਅਦ ਜਾਵਾਂਗੇ, ਬਾਅਦ 'ਚ ਤਾਂ ਕੋਈ ਫਾਇਦਾ ਨਹੀਂ ਇੱਥੇ। ਜੇ ਅੱਗੇ ਭੋਗਾਂ ਦੇ ਕਿਤੇ ਹੋਰ ਪਾਸੇ ਆਵਾਂਗੇ ਤਾਂ ਤੇ ਸਮਝੋ ਵੀ ਬੇਇੱਜ਼ਤੀ ਵਾਲਾ ਹੀ ਕੰਮ ਹੈ। ਕਿਹੜੇ ਇਹਨਾਂ ਦੀ ਜਿਹਦੀ ਜ਼ਮੀਰ ਜਾਗਦੀ ਹੈ ਉਹ ਸਾਰੇ ਬੰਦੇ ਇੱਥੇ ਆ ਰਹੇ ਨੇ, ਜਿਹਦੀ ਜ਼ਮੀਰ ਨਹੀਂ ਜਾਗਦੀ ਉਹ ਘਰਾਂ 'ਚ ਬੈਠੇ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਘਰ ਭਰਤੀ ਬੰਦੇ ਇੱਥੇ ਜ਼ਰੂਰ ਪਹੁੰਚੋ, ਕੱਲ੍ਹ ਦੇ ਇਕੱਠ ਨੂੰ ਬਹੁਤ ਤਕੜਾ ਇਕੱਠ ਦਿਖਾਓ, ਜਿਹੜਾ ਕਿ ਸਰਕਾਰ ਸੈਂਟਰ ਸਰਕਾਰ ਨੂੰ ਪਤਾ ਲੱਗ ਜਾਏ ਜਾਂ ਸੁਪਰੀਮ ਕੋਰਟ ਨੂੰ ਵੀ ਹਾਂ ਪੰਜਾਬ ਦੇ ਵਿੱਚ ਜਿਹੜਾ ਵੀ ਸੰਘਰਸ਼ ਚੱਲਦਾ ਉਹਦਾ ਕਿੰਨਾ ਉਤਸ਼ਾਹ ਹੈ, ਕਿੰਨੇ ਲੋਕ ਆ ਰਹੇ ਨੇ। ਤੇ ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਵੀ ਜਿਹੜੇ ਸਾਡੇ ਵੀਰ ਨੇ ਮੰਗਾਂ ਸਾਡੀਆਂ ਇੱਕੋ ਨੇ, ਉਹਨਾਂ ਦੀ ਵੀ ਨੇ, ਸਾਡੇ ਵੀ ਇੱਕੋ ਮੰਗਾਂ ਨੇ। ਇੱਕ ਸਿਰਫ ਉਹ ਬਸ ਉਹ ਵੀ ਜਾਣੀ ਹੈ ਸਾਡੇ ਨਾਲ ਕਰਦੇ ਸਮਰਥਕ ਸਾਡਾ, ਪਰ ਉਹ ਅੱਗੇ ਪਿੱਛੇ ਹੋ ਕੇ ਕਰਦੇ ਨੇ, ਸਿੱਧਾ ਨਹੀਂ ਅਜੇ ਆ ਰਹੇ। ਜਿਹੜੀ ਉਹਨਾਂ ਦੀ ਨਾਲ ਕਿਸਾਨ ਵੀਰ ਨੇ ਉਹ ਸਾਰੇ ਸਾਡੇ ਨਾਲ ਪਹੁੰਚ ਰਹੇ ਨੇ ਸਾਰਿਆਂ ਦੀ, ਪਰ ਬਹੁਤ ਤਕੜਾ ਅਸੀਂ ਇਕੱਠ ਇੱਥੇ ਦਿਖਾਵਾਂਗੇ।
ਜਿਹੜੇ ਭਗਵੰਤ ਮਾਨ ਨੇ, ਉਹਨਾਂ ਨੇ ਹਜੇ ਤੱਕ ਕੋਈ ਆਪਾਂ ਨੂੰ ਉਹ ਨਹੀਂ ਸੰਕੇਤ ਨਹੀਂ ਦਿੱਤਾ ਵੀ ਕੋਈ ਵਧੀਆ ਆਪਾਂ ਨੂੰ ਮਿਲਿਆ ਹੋਵੇ। ਹੁਣ ਉਹ ਬੱਸਾਂ ਵੀ ਬੰਦ ਕਰ ਰਹੇ ਨੇ, ਤਿੰਨ ਦਿਨ ਵਾਸਤੇ ਬੱਸਾਂ ਦੀ ਜਿਹੜੀ ਆਵਾਜਾਈ ਆ ਬੰਦ ਹੋ ਰਹੀ ਹੈ।
ਹਾਂ ਜੀ,
ਸਿੱਧੇ ਜਾਂ ਸਿੱਧੇ ਤੌਰ 'ਤੇ ਐਂ ਸਮਝ ਲਓ ਵੀ ਕਿਸਾਨੀ ਧਰਨੇ ਨੂੰ ਢਾਹ ਲਾਉਣ ਦੀ ਗੱਲ ਚੱਲ ਰਹੀ ਆ। ਜੇ ਉਹ ਮਦਦ ਨਹੀਂ ਕਰ ਸਕਦੇ ਤਾਂ ਉਹ ਇਹੋ ਜਿਹੀਆਂ ਚਾਲਾਂ ਤਾਂ ਨਹੀਂ ਚੱਲਣੀਆਂ ਚਾਹੀਦੀਆਂ।
ਜਿਹੜੀ ਇਹ ਸਟੇਟ ਹੈ ਨਾ, ਇਹ ਆਪੋਜੀਸ਼ਨ ਸਟੇਟ ਹੈ, ਇਹਦੇ ਕਰਕੇ ਸੈਂਟਰ ਦਾ ਉੱਪਰੋਂ ਡੰਡਾ ਹੈ ਨਾ, ਪਰ ਉਹ ਤੇ ਡਰਦੇ ਨਹੀਂ ਇਹ ਕਰ ਰਹੇ।
ਹੂੰ ਹੂੰ ਹੂੰ
ਤੇ ਬਾਕੀ ਅੱਜ ਦਾ ਉਹਦਾ ਬਿਆਨ ਅੱਜ ਅੱਜ ਤਾਂ ਉਹਨੇ ਦਿੱਤਾ ਵੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ। ਬਾਕੀ ਅਸੀਂ ਮੈਨੂੰ ਸਰਦਾਰ ਡੱਲੇਵਾਲ ਸਾਹਿਬ ਨੂੰ ਅਸੀਂ ਨਹੀਂ ਇਸ ਤਰ੍ਹਾਂ ਹੁੰਦੇ ਸੀ, ਉਹ ਕਹਿੰਦੇ ਆ ਵੀ ਮੈਡੀਕਲ ਸਹਾਇਤਾ ਦੇਵਾਂਗੇ, ਪਰ ਉਹਨਾਂ ਚਿਰ ਮੈਡੀਕਲ ਸਹਾਇਤਾ ਤੁਸੀਂ ਕਿੱਥੇ ਦੇ ਦੋਗੇ ਜਿੰਨਾ ਚਿਰ ਸਾਡਾ ਸਾਡੇ ਮੰਗਾਂ ਨਹੀਂ ਮੰਨ ਹੁੰਦੀਆਂ, ਉਹਨਾਂ ਚਿਰ ਤਾਂ ਸਾਡਾ ਹੀਰਾ ਉੱਠ ਨਹੀਂ ਸਕਦਾ।
ਹੂੰ
ਉਹ ਕਹਿੰਦਾ ਵੀ ਜਿੰਨਾ ਚਿਰ ਸਾਡਾ ਸੰਘਰਸ਼ ਚੱਲੂਗਾ, ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਉਹਨਾਂ ਚਿਰ ਮੈਂ ਤਾਂ ਇੱਥੇ ਹੀ ਪ੍ਰਾਣ ਤਿਆਗੂੰਗਾ।
ਨਹੀਂ, ਅਜਿਹੇ ਪ੍ਰਧਾਨ ਮਿਲਣੇ ਵੀ ਮੁਸ਼ਕਲ ਨੇ, ਕਿਉਂਕਿ ਕੋਈ ਵੀ ਬੰਦਾ ਆਪਣਾ ਜਿਹੜਾ ਜਾਨ ਦੀ ਬਾਜੀ ਨਹੀਂ ਖੇਡਦਾ ਜੀ। ਅਕਸਰ ਤਾਂ ਮੰਨਿਆ ਜਾਂਦਾ ਕਿ ਜਿਹੜੇ ਪ੍ਰਧਾਨ ਨੇ ਉਹ ਲੋਕਾਂ ਨੂੰ ਅੱਗੇ ਕਰਦੇ ਨੇ ਮਰਨ ਵਾਸਤੇ। ਪਹਿਲਾ ਪ੍ਰਧਾਨ ਆ ਜਿਹੜਾ ਮਤਲਬ ਆਪ ਮੂਹਰੇ ਹੋ ਕੇ ਬੈਠਾ।
ਦੇਖੋ, ਪਹਿਲਾਂ ਕਹਿ ਰਹੇ ਸੀ ਪਿੱਛੇ ਲੋਕ ਵੀ ਉਹਨਾਂ ਨੂੰ ਬੰਦਿਆਂ ਨੂੰ ਮਰਾਈ ਜਾਂਦੇ ਨੇ, ਪ੍ਰਧਾਨ ਪਿੱਛੇ ਬੈਠੇ ਜਾਂਦੇ ਨੇ। ਇਹ ਸਾਡੇ ਸਿਰਫ ਇਸ ਪ੍ਰਧਾਨ ਨੇ ਡੱਲੇਵਾਲ ਸਾਹਿਬ ਨੇ ਆਪਣਾ ਉਹ ਦਿਖਾ ਕੁਰਬਾਨੀ ਦਿਖਾਈ ਹੈ ਵੀ ਮੈਂ ਜਾਊਂ ਮੂਹਰੇ, ਵੀ ਆਪਣੇ ਬੱਚਿਆਂ ਨੂੰ ਜਾਂ ਆਪਣੇ ਬੰਦਿਆਂ ਨੂੰ ਨਹੀਂ ਮੂਹਰੇ ਕਰਨ ਦਾ, ਮੈਂ ਆਪ ਕੁਰਬਾਨੀ ਕਰੂੰਗਾ।
ਹਾਂਜੀ ਹਾਂ। ਹੂੰ
ਸੈਂਟਰ ਬਿਲਕੁਲ ਨਹੀਂ ਬੋਲ ਰਹੀ, ਚੁੱਪ ਕਰੀ ਬੈਠ, ਚੁੱਪ ਧਾਰੀ ਬੈਠੀ ਹੈ। ਹਾਂ,
ਨਹੀਂ, ਜੇ ਆਪਾਂ ਜੀ ਇਹ ਇਹ ਸੰਘਰਸ਼ ਨਾ ਲੜਿਆ ਜਾਂ ਆਪਾਂ ਮੰਨ ਲਓ ਨਾ ਅੱਗੇ ਆਏ, ਜਿਹੜਾ ਹਾਲ ਇਸ ਵਾਰ ਝੋਨੇ ਦਾ ਹੋਇਆ, ਇਹੀ ਹਾਲ ਅੱਗੇ ਹੋਣਾ।
ਹਾਂਜੀ, ਬਿਲ ਬਿਲਕੁਲ ਬਿਲਕੁਲ, ਉਹ ਤਾਂ ਸਪਸ਼ਟ ਦਿਖ ਰਿਹਾ, ਉਹ ਤਾਂ ਸਾਹਮਣੇ ਦੇਖ ਸੀਸਾ ਦਿਖ ਰਿਹਾ।
ਹਾਂਜੀ ਹਾਂ।
ਇਹਨਾਂ ਨੇ ਐਤਕੀ ਉਹ ਸੀਸਾ ਦਿਖਾਤਾ, ਗਾਹਾਂ ਦਾ ਜਿਹੜਾ ਆਉਣਾ ਟਾਈਮ ਪਤਾ ਨਹੀਂ ਉਹ ਕਿਹਾ ਜਾਉਣਾ, ਉਹਦੇ ਨਾਲ ਤਾਂ ਸਾਡਾ ਬਿਲਕੁਲ ਹੀ ਨੁਕਸਾਨ ਹੋ ਜਾਊਗਾ ਜੇ ਕਿਤੇ ਅਸੀਂ ਨਾ ਮੌਕਾ ਸਾਂਭਿਆ।
ਜਿਹੜੇ ਆਪਣੇ ਲਾ ਲਓ ਬਿਹਾਰ ਦੇ ਬੰਦੇ ਵੀ ਉਰੇ ਆਏ ਵੇ ਨੇ, ਬਿਹਾਰ ਵਾਲੇ ਬੰਦਿਆਂ ਨੇ ਇਹ ਗੱਲ ਕਹੀ ਹੈ ਵੀ ਸਾਡਾ ਤਾਂ ਜਮਾਂ ਹੀ ਇਹਨਾਂ ਨੇ ਬੇੜਾ ਗਰਕ ਕਰਿਆ ਬਈ ਹੈ। ਇਹੀ ਹਾਲ ਇਹਨਾਂ ਨੇ ਹੁਣ ਪੰਜਾਬ ਦਾ ਕਰਨਾ।
ਆਹ ਦੇਖ ਲਓ, ਮੱਧ ਪ੍ਰਦੇਸ਼ ਦੇ ਬੈਠੇ ਨੇ ਆਏ, ਬਿਹਾਰ ਦੇ ਬੈਠੇ ਨੇ ਆ ਰਹੇ ਨੇ।
ਬਿਹਾਰ ਦੇ ਵੀ ਉਹ ਹੋਟਲ ਕੋਲ ਬੈਠੇ ਨੇ।
ਤੁਸੀਂ ਦੇਖਿਓ ਕੱਲ੍ਹ ਨੂੰ ਕਿੰਨਾ ਬਾਹਰਲੀ ਸੰਗਤ ਨੇ ਕਿੰਨਾ ਆਉਣਾ।
ਹਾਂਜੀ ਹਾਂ।
ਹਾਂ, ਬਹੁਤ ਭਰਮਾ ਇਕੱਠ ਹੋਣਾ, ਸਰਕਾਰ ਨੂੰ ਹਿਲਾ ਜੜ੍ਹਾਂ ਹਿਲਾ ਕੇ ਦਿਖਾਈਆਂ ਜਾਣਗੀਆਂ।
ਸਰਕਾਰ ਤਾਂ ਜੀ ਘਬਰਾਈ ਹੋਈ ਹੈ ਇੱਕ, ਬਸ ਦਿਖਾ ਨਹੀਂ ਰਹੀ, ਕਿਉਂਕਿ ਇਹਨਾਂ ਕੋਲ ਇੰਟੈਲੀਜੈਂਸੀ ਤਾਂ ਸਾਰੀ ਹੈਗੀ ਹੈ ਇੱਕ।
ਘਬਰਾਈ, ਹਾਂ ਹਾਂ, ਸਭ ਜਾਂਦੀ ਹੈ ਇਹਨਾਂ ਨੂੰ, ਸਾਰੀ ਭੋਰਾ ਭੋਰਾ ਗੱਲ ਜਾਂਦੀ ਹੈ, ਪਰ ਇੱਕ ਚੁੱਪ ਕਰੀ ਬੈਠੀ ਹੈ।
ਉਹੀ ਕਾਰਨ ਹੈ ਜੀ, ਜਿਹੜਾ ਦੀਪ ਸਿੱਧੂ ਹੁੰਦਾ ਸੀ ਉਹ ਇਹ ਕਹਿੰਦਾ ਸੀ ਵੀ ਜਿਹੜੀ ਇਹ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦੀ ਬੀ ਟੀਮ ਹੈ।
ਹਾਂ ਹਾਂਜੀ ਹਾਂਜੀ, ਬੀਟੀ ਟੀਮ ਹੈ।
ਉਹੀ ਬੀਜੇਪੀ ਦੀ ਬੀ ਟੀਮ ਹੋਣ ਦਾ ਸਬੂਤ ਦੇ ਰਹੇ ਨੇ ਇਹ।
ਦੇਖੋ ਸਾਡਾ ਜਿਹੜਾ ਸੀਐਮ ਹੈ, ਸਾਰੇ ਆਉਂਦੇ, ਉਹ ਬਾਕੀ ਸਿਆਸੀ ਪਾਰਟੀਆਂ ਦੂਸਰੀਆਂ ਜਿਹੜੀਆਂ ਸਾਰਿਆਂ ਦੇ ਇੱਥੇ ਨੁਮਾਇੰਦੇ ਆਏ ਨੇ, ਕੱਲਾ ਕੱਲਾ ਇੱਥੇ ਆਏ ਨੇ, ਤੇ ਬਸ ਇਹੀ ਗੱਲ ਆ ਵੀ ਉਹ ਨਹੀਂ ਆ ਰਿਹਾ ਇੱਥੇ।
ਹੂੰ। ਉਹ ਤਾਂ ਨਹੀਂ ਆ ਰਿਹਾ, ਉਹਦੀ ਕੁਰਸੀ ਖਿੱਚੀ ਜਾਣੀ ਹੈ ਜੀ ਫਿਰ।
ਉਹ ਊਂ ਕਹੀ ਜਾਂਦਾ ਮੈਂ ਜੱਟ ਆ, ਮੈਂ ਜੀ ਉਹ ਜੱਟ, ਮੈਂ ਜੱਟਾਂ ਨਾਲ, ਮੈਂ ਸਾਰੇ ਪਰਿਵਾਰ ਨਾਲ ਆ, ਜੱਟ ਭਾਈਆਂ ਨਾਲ ਆ, ਇਹ ਸਭ ਡਰਾਮੇ ਕਰ ਰਿਹਾ ਉਹ।
ਜੇ ਭਗਵੰਤ ਮਾਨ ਉਰੇ ਆਊਗਾ ਉਹਦੀ ਕੁਰਸੀ ਚੱਕ ਲੈਣਗੇ। ਹੂੰ।
ਹਾਂ, ਇੱਕ ਉੱਪਰ ਡਰਦਾ ਉਹਨਾਂ ਦੇ ਵੀ ਮੇਰੀ ਕੁਰਸੀ ਨਾ ਹਿੱਲ ਜਾਏ ਸੈਂਟਰ ਤੋਂ, ਇਹ ਗੱਲ ਕਰ ਰਿਹਾ।
ਨਹੀਂ, ਇਹ ਇਹ ਚੀਜ਼ ਜੀ ਉਹਨਾਂ ਨੂੰ ਅੱਗੇ ਹੋ ਕੇ ਲੈਣੀ ਚਾਹੀਦੀ ਹੈ। ਜੇ ਮਤਲਬ ਮੰਨ ਲਓ ਉਹਨਾਂ ਦੀ ਕੁਰਸੀ ਚਲੀ ਵੀ ਜਾਂਦੀ ਹੈ ਤਾਂ ਪੰਜਾਬੀਆਂ ਨੇ ਉਹਨਾਂ ਨੂੰ ਖਬਰਾਂ ਦੁਬਾਰਾ ਫੇਰ ਬਣਾ ਦੇਣਾ।
ਇਹੀ ਤਾਂ ਸੋਚਣ ਦੀ ਗੱਲ ਹੈ, ਇਹ ਗੱਲ ਸੋਚਣ ਵਾਲੀ ਹੈ। ਤਾਂ ਦੁਬਾਰਾ ਪਬਲਿਕ ਤਾਂ ਆਪੇ ਬਣਾ ਦੂ। ਜਦ ਪਿੱਛੇ ਸਾਡੇ ਉੱਥੋਂ ਆਏ ਨੇ ਤੋਂ ਕਾਲੇ ਕਾਨੂੰਨ ਆਪਣੇ ਵਾਪਸ ਕਰਾ ਕੇ ਤਿੰਨੇ, ਜਦ ਇਹੀ ਕਹਿ ਰਹੇ, ਸਾਰੇ ਕਹਿੰਦੇ ਸੀ ਵੀ ਚਲੋ, ਸਾਡੇ ਇਹੀ ਡੱਲੇਵਾਲ ਸਾਹਿਬ ਕਹਿੰਦੇ ਸੀ ਵੀ ਦਸ ਮਿੰਟ ਦਸ ਵੀਹ ਦਿਨ ਰੁਕ ਜਾਓ, ਸਿਰਫ ਇਲੈਕਸ਼ਨ ਆਈ ਵੀ ਹੈ, ਇਲੈਕਸ਼ਨ ਆਈ ਵੀ ਹੈ ਵੀ ਆਪਾਂ ਲੈ ਕੇ ਚੱਲਾਂਗੇ।
ਹਾਂਜੀ ਹਾਂ। ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਵੀਹ ਦਿਨ ਬਹਿ ਜਾਓ, ਤੁਹਾਨੂੰ ਲਿਖਤੀ ਲੈ ਕੇ ਚੱਲਾਂਗੇ ਆਪਾਂ।
ਪਰ ਉਹ ਨਹੀਂ ਅਟ ਕੇ ਉਹਨਾਂ ਨੂੰ ਐ ਸੀ ਵੀ ਅਸੀਂ ਇਲੈਕਸ਼ਨ ਲੜ ਕੇ ਸੀਐਮ ਬਣ ਜਾਂਗੇ।
ਹੂੰ।
ਉਹਨਾਂ ਨੂੰ ਬਹੁਤ ਸਿਆਣੀਆਂ ਹੁਣ ਜਿਹੜੀ ਪਬਲਿਕ ਹੈ, ਉਹਨਾਂ ਦੀ ਜ਼ਬਾਨ ਤਾਂ ਵੀ ਜ਼ਬਤ ਹੋ ਗਈਆਂ।
ਇਹੀ ਹਾਲ ਮੈਨੂੰ ਲੱਗਦਾ ਹੁਣ ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ ਦਾ ਹੋਣਾ।
ਇਹਨਾਂ ਦਾ ਹੀ ਬਣਨਾ ਹੋਈ ਜਦ ਇਹ ਦਿਖ ਰਿਹਾ, ਜਾਂ ਜਦੋਂ ਸਾਨੂੰ ਆਪਣੀ ਦੇ ਨਹੀਂ ਰਹੇ ਕੋਈ ਸਾਨੂੰ ਸਹਾਰਾ, ਕੋਈ ਉੱਪਰੋਂ ਗੱਲ ਨਹੀਂ ਕਰ ਰਹੇ ਤੇ ਸੈਂਟਰ ਨੂੰ ਨਹੀਂ ਉਹ ਦਬਾ ਰਹੇ।
ਨਹੀਂ, ਸਹਾਰਾ ਦਾ ਕੀ ਦੇਣਾ ਜੀ, ਜਿਹੜਾ ਪੰਜਾਬ ਦੀ ਗੱਲ ਕਰਦਾ ਚੱਕ ਕੇ ਡਿਬਰੂਗੜ੍ਹ ਅਸਾਮ ਐਨ ਐਸ ਏ ਲਾ ਦੇ।
ਆਹ ਦੇਖੋ ਅੰਮ੍ਰਿਤਪਾਲ ਵਾ ਕੇ ਬੈਠੇ ਜੇਲ੍ਹ ਸਿੱਟੇ, ਇਹ ਹੈ ਜੀ।
ਹਾਂਜੀ, ਜ਼ੋਰ ਪੁੱਠੇ ਪਾਸੇ ਨੂੰ ਵੱਧ ਲੱਗ ਰਿਹਾ।
ਹਾਂ, ਬਿਲਕੁਲ ਬਿਲਕੁਲ,
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕੱਲ੍ਹ ਵਾਲੇ ਜਿਹੜਾ ਇੱਥੇ ਮਹਾਂ ਪੰਚਾਇਤ ਹੋ ਰਹੀ ਹੈ?
ਅਸੀਂ ਤਾਂ ਇਹੀ ਮੈਸੇਜ ਦੇਵਾਂਗੇ ਜੀ ਵੀ ਪਬਲਿਕ ਵੱਧ ਤੋਂ ਵੱਧ ਇੱਥੇ ਆਵੇ ਸੰਗਤ, ਜਿੰਨਾ ਵੀ ਘਰ ਭਰਤੀ ਬੰਦਾ। ਅਸੀਂ ਤਾਂ ਇਹੀ ਅਪੀਲ ਪਹਿਲਾਂ ਵੀ ਚਾਹ ਉਹਨੂੰ ਜਿੱਦਣ ਪੰਜਾਬ ਬੰਦ ਉਦੋਂ ਵੀ ਇਹੀ ਅਪੀਲ ਕੀਤੀ ਸਾਰਿਆਂ ਨੂੰ ਵੀ ਘਰ ਭਰਤੀ ਬੰਦਾ, ਪਰ ਆ ਰਹੇ ਨੇ ਲੋਕ। ਔਰ ਕੱਲ੍ਹ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਸਾਡਾ ਇਕੱਠ ਹੁੰਦਾ, ਸਰਕਾਰ ਨੂੰ ਘੁਮਾ ਕੇ ਸਿੱਟਾਂਗੇ ਥੱਲੇ। ਹਾਂ, ਲੱਗ ਜੂ ਸਾਰਾ ਪਤਾ, ਸੀ I D ਚਲੀ ਹੋ ਜਾਣੀ ਹੈ ਸਰਕਾਰ ਕੋ ਵੀ ਕਿੰਨਾ ਇਕੱਠ ਹੋਣਾ, ਬਹੁਤ ਇਕੱਠ ਹੋਣਾ, ਤਕੜਾ ਇਕੱਠ ਹੋਣਾ ਹੈ।
ਨਹੀਂ ਆ ਰਿਹਾ ਇਕੱਠ ਬਹੁਤ ਬਹੁਤ ਪਿੱਛੇ ਇਕੱਠ ਆ ਰਿਹਾ।
ਪੂਰਾ ਇਕੱਠ ਹੈ, ਪੂਰਾ ਜੋਸ਼ ਹੈ ਤੇ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਉਹਨਾਂ ਨੇ ਵੀ ਕਿਹਾ ਕਿ ਫਤਿਹਗੜ੍ਹ ਸਾਹਿਬ ਤੋਂ ਵੀ ਪੂਰੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ। ਸਾਰੇ ਪਾਸਿਓਂ ਪੂਰਾ ਜ਼ੋਰ ਲੱਗਿਆ ਹੋਇਆ। ਜਿਹੜੀਆਂ ਸਰਕਾਰਾਂ ਨੇ ਉਹ ਵੀ ਡਰੀਆਂ ਹੋਈਆਂ ਨੇ। ਅਸੀਂ ਵੀ ਤੁਹਾਡੇ ਤੋਂ ਇਹੀ ਆਸ ਕਰਦੇ ਹਾਂ ਕਿ ਤੁਸੀਂ ਇੱਥੇ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ।